SMZ News, खबर नहीं, आपकी आवाज।
ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹ 'ਚ ਦੱਸਿਆ ਸੀ ਕਿ ਉਹ ਤੋਂ 35,60,000 ਰੁਪਈਆ ਡਰੱਗ ਮਨੀ ਰਿਕਵਰ ਕੀਤਾ ਸੀ। ਮਜ਼ੀਦ ਪੁੱਛਗਿੱਛ ਤੋਂ the team on my left, headed by Sukhdev SPD and VP Singh DSP, ਸਾਡੇ ਵਰਿੰਦਰਪਾਲ ਡੀਐਸਪੀ ਨੇ ਤੇ ਉਧਰ ਸਾਡੇ ਡੀਐਸਪੀ ਡੀ ਨੇ ਤੇ ਇੰਸਪੈਕਟਰ ਬਲਜੀਤ ਨੇ ਬਹੁਤ ਮੁਸ਼ੱਕਤ ਕਰਕੇ ਅਸੀਂ ਉਸ ਤੋਂ ਅੱਜ ਤੇ ਕੱਲ੍ਹ ਦੇ ਵਿੱਚ 1 ਕਰੋੜ ਤੇ 14 ਲੱਖ ਰੁਪਏ ਦੀ ਡਰੱਗ ਮਨੀ ਹੋਰ ਰਿਕਵਰ ਕੀਤੀ।
ਸਰ, ਕਿੱਥੋਂ ਕੀਤੀ ਗਈ ਹੈ? ਉੱਥੋਂ ਮਲੇਰਕੋਟਲੇ ਤੋਂ?
ਮਲੇਰਕੋਟਲੇ ਤੋਂ ਕੀਤੀ ਹੈ। ਇਸ ਨੇ ਇਹ ਡਰੱਗ ਮਨੀ ਜਿਹੜਾ, ਕਿਉਂਕਿ ਅਸੀਂ ਪੁੱਛਗਿੱਛ ਕੀਤੀ ਸੀ ਤੇ ਕਾਫੀ ਸਾਨੂੰ ਪਤਾ ਲੱਗਿਆ ਸੀ ਕਿ ਇਹਨੇ ਜਿਹੜੀ ਕੁਝ ਸੇਲ ਪਰਚੇਜ਼ ਕੀਤੀ ਵੀ ਸੀਗੀ। ਇਹਦੇ ਕਈ ਇਨਸਾਫਾਂ 'ਚ ਵੀ ਆਇਆ, ਸਾਡੇ ਕੋਲ ਕੋਈ ਡਾਕੂਮੈਂਟਰੀ ਐਵੀਡੈਂਸ ਵੀ ਸਾਡੇ ਹੱਥ 'ਚ ਲੱਗੇ, ਜਿੱਥੋਂ ਪਤਾ ਲੱਗ ਰਿਹਾ ਸੀ ਕਿ ਇਹ ਤੋਂ ਕਾਫੀ ਕੈਸ਼ ਦਾ ਆਦਾਨ ਪ੍ਰਦਾਨ ਹੋ ਰਿਹਾ। ਜਦੋਂ ਫਿਰ ਅਸੀਂ ਇਹਨੂੰ ਮਜ਼ੀਦ ਪੁੱਛਗਿੱਛ ਕੀਤੀ, ਆਸੇ-ਪਾਸੇ ਸੋਰਸਿਸ ਨਾਲ ਕੜੀਆਂ ਜੋੜੀਆਂ, ਤਾਂ ਪਤਾ ਲੱਗਿਆ ਕਿ ਇਸਨੇ ਚਾਰ ਲਾਕਰ ਬੈਂਕਾਂ ਦੇ ਵੱਖਰੇ ਵੱਖਰੇ ਚਾਰ ਲਾਕਰ ਲਿੱਤੇ ਹੋਏ ਹਨ। ਉਹਨਾਂ ਦੇ ਲਾਕਰਾਂ ਦੇ ਵਿੱਚੋਂ ਅਸੀਂ ਇਹ 1 ਕਰੋੜ 14 ਲੱਖ ਰੁਪਏ ਦੀ ਰਿਕਵਰੀ ਹੋਰ ਕੀਤੀ।
ਸਰ, ਟੋਟਲ 1 ਕਰੋੜ 50 ਲੱਖ ਦੀ ਰਿਕਵਰੀ ਹੋ ਚੁੱਕੀ ਹੈ।
1 ਲੱਖ ਘੱਟ ਹੈ, ਮੇਰੇ ਖਿਆਲ 1 ਕਰੋੜ 49 ਲੱਖ ਰੁਪਈਆ ਹੋਇਆ ਨਾ, 1 ਕਰੋੜ 49 ਲੱਖ।
Barnala से बलवंत सिद्धू की रिपोर्ट, SMZ news.